ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਵਾਰ ਇੱਕ jaap ਕਰਦੀ ਆ। ਜਿਸ ਦਿਨ ਦਾ ਮੈਂ jaap ਸ਼ੁਰੂ ਕੀਤਾ ਸਾਡੇ ਦਿਨ ਹੀ ਬਦਲ ਗਏ। ਕਿਹੜਾ jaap ਮੈਂ ਕਰਦੀ ਹਾਂ, ਕਿਸ ਤਰੀਕੇ ਨਾਲ ਕਰਦੀ ਹਾਂ, ਤੁਹਾਡੇ ਨਾਲ ਮੈਂ ਸਾਰਾ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹੁਣ ਹੋ ਸਕਦਾ ਤੁਹਾਡੇ ਦਿਮਾਗ ਵਿੱਚ ਇਹ ਚੀਜ਼ ਵੀ ਆ ਜਾਵੇ ਵੀ ਦੀਦੀ ਤਾਂ ਕਹਿੰਦੇ ਹੁੰਦੇ ਵੀ ਅਸੀਂ ਬਾਣੀ ਜਪੀ ਉਹਦੇ ਨਾਲ ਸਾਡੇ ਦਿਨ ਬਦਲੇ। ਹਾਂਜੀ, ਬਾਣੀ ਨਾਲ ਹੀ ਸਾਡੇ ਦਿਨ ਬਦਲੇ ਨੇ, ਪਰ ਕੁਝ ਚੀਜ਼ਾਂ ਸਾਨੂੰ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਸਮਝਾਈਆਂ ਨੇ, ਹੁਕਮ ਦਿੱਤਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਆਹ ਚੀਜ਼ਾਂ ਦਾ ਬਦਲਾਵ ਕਰਨਾ ਹੈ, ਆਹ ਚੀਜ਼ਾਂ ਨੂੰ ਛੱਡਣਾ ਹੈ ਤੇ ਆਹ ਚੀਜ਼ਾਂ ਨੂੰ ਅਪਣਾਉਣਾ ਹੈ। ਉਹਨਾਂ ਵਿੱਚੋਂ ਹੀ ਹੈ ਇੱਕ ਇਹ ਚੀਜ਼ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਹੜੇ ਮੈਂ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ jaap ਕਰਦੀ ਹਾਂ। ਦੇਖੋ, ਜੇ ਆਪਾਂ ਬਾਣੀ ਜਪਦੇ ਹਾਂ, ਨਾਲ ਨਾਲ ਆਪਾਂ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਵੀ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਕਿਰਪਾ ਪਰਮਾਤਮਾ ਦੀ ਇੱਕ ਤਾਂ ਬਹੁਤ ਛੇਤੀ ਹੁੰਦੀ ਹੈ ਕਿ ਗੁਰੂ ਸਾਹਿਬ ਸਾਥੋਂ ਬਹੁਤ ਖੁਸ਼ ਹੁੰਦੇ ਆ। ਆਪਾਂ ਕੀ ਗਲਤੀ ਕਰਦੇ ਆ, ਆਪਾਂ ਸਿਰਫ ਬਾਣੀ ਨੂੰ ਜਪਦੇ ਆ, ਲੇਕਿਨ ਬਾਣੀ ਵਿੱਚ ਜੋ ਜੋ ਚੀਜ਼ਾਂ ਸਾਨੂੰ ਗੁਰੂ ਸਾਹਿਬ ਜੀ ਨੇ ਸਮਝਾਈਆਂ ਕਹੀਆਂ, ਆਪਾਂ ਉਹਨਾਂ ਨੂੰ ਨਹੀਂ ਮੰਨਦੇ, ਤੇ ਇਹੀ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਆ। ਤੇ ਦੂਸਰੀ ਚੀਜ਼ ਜਿਹੜੀ ਹੁੰਦੀ ਆ ਕਿ ਸਾਨੂੰ ਵਿਸ਼ਵਾਸ ਨਹੀਂ ਹੁੰਦਾ। ਸਾਨੂੰ ਕੋਈ ਧਾਗਾ ਤਵੀਤ ਫੜਾ ਦੇਵੇ, ਆਪਾਂ ਨੂੰ ਉਸ ਚੀਜ਼ ਤੇ ਵਿਸ਼ਵਾਸ ਹੋ ਜਾਂਦਾ, ਪਰ ਜੇ ਆਪਾਂ ਨੂੰ ਕੋਈ ਕਹੇ ਵੀ ਤੁਸੀਂ ਪਾਠ ਕਰਿਆ ਕਰੋ, ਪਾਠ ਕਰਨਾ ਤੁਹਾਡੇ ਦੁੱਖ ਕੱਟੇ ਜਾਣਗੇ, ਤਾਂ ਫਿਰ ਅੱਗੋਂ ਆਪਣਾ ਜਵਾਬ ਪਤਾ ਕੀ ਹੁੰਦਾ ਕਿ ਜੀ ਅਸੀਂ ਇੰਨੇ ਟਾਈਮ ਤੋਂ ਪਾਠ ਕਰ ਰਹੇ ਹਾਂ, ਅਸੀਂ ਆਹ ਪਾਠ ਕਰ ਰਹੇ ਹਾਂ, ਇੰਨੇ ਸਾਲ ਹੋ ਗਏ ਪਾਠ ਕਰਦਿਆਂ ਨੂੰ, ਸਾਡੇ ਤੇ ਤਾਂ ਹਾਲੇ ਤੱਕ ਕਿਰਪਾ ਹੀ ਨਹੀਂ ਹੋਈ। ਕਿਰਪਾ ਨਾ ਹੋਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਨਾ, ਉਹ ਦੋ ਨੇ। ਇੱਕ ਤਾਂ ਕਿ ਅਸੀਂ ਜੋ gurbani ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਹੁਕਮ ਦਿੱਤਾ ਸੀ ਉਸ ਨੂੰ ਮੰਨਣਾ ਸ਼ੁਰੂ ਨਹੀਂ ਕੀਤਾ। ਤੁਸੀਂ ਵੀ ਇਹ ਪ੍ਰਣ ਬਣਾ ਲਓ ਆਪਣੀ, ਇਹ ਦੇਖੋ ਹਰ ਇੱਕ ਵਿੱਚ ਕਮੀਆਂ ਹੁੰਦੀਆਂ, ਮੇਰੇ ਵਿੱਚ, ਤੁਹਾਡੇ ਵਿੱਚ, ਸਭ ਵਿੱਚ ਹੁੰਦੀਆਂ, ਬਸ ਲੋੜ ਹੁੰਦੀ ਆ ਉਹਨਾਂ ਕਮੀਆਂ ਨੂੰ ਪਛਾਣ ਕੇ ਉਹਨਾਂ ਨੂੰ ਦੂਰ ਕਰਨਾ ਸ਼ੁਰੂ ਕਰਨਾ। ਸਭ ਤੋਂ ਪਹਿਲੀ ਚੀਜ਼ ਤਾਂ ਦੇਖੋ ਜੋ ਮਹਾਰਾਜ ਨੇ ਬਾਣੀ ਵਿੱਚ ਸਾਨੂੰ ਕਿਹਾ, ਅਸੀਂ ਉਹਨੂੰ ਅਪਣਾਉਣਾ ਸ਼ੁਰੂ ਕਰ ਦਈਏ, ਆਪਦੀ ਜ਼ਿੰਦਗੀ ਵਿੱਚ ਢਾਲਣਾ ਸ਼ੁਰੂ ਕਰ ਦਈਏ, ਉਸੇ ਤਰੀਕੇ ਨਾਲ ਆਪਦੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦਈਏ। ਦੂਸਰੀ ਚੀਜ਼, ਆਪਾਂ ਵਿਸ਼ਵਾਸ ਬਣਾ ਕੇ ਰੱਖੋ, ਯਕੀਨ, ਜਿਹੜੀ ਸ਼ਰਧਾ ਭਾਵਨਾ ਉਹ ਪੱਕੀ ਰੱਖੋ ਕਿ ਹਾਂ ਮੇਰੇ ਗੁਰੂ ਸਾਹਿਬ ਜੀ ਮੇਰੇ ਦੁੱਖ ਜ਼ਰੂਰ ਤੋੜਨਗੇ। ਦੇਖੋ ਪਹਿਲਾਂ ਆਪਣੀ ਪ੍ਰੀਖਿਆ ਹੁੰਦੀ ਹੈ, ਗੁਰੂ ਸਾਹਿਬ ਸਾਨੂੰ ਪਰਖਦੇ ਜ਼ਰੂਰ ਨੇ, ਸਾਡੇ ਇਮਤਿਹਾਨ ਲੈਂਦੇ ਨੇ, ਸਾਡੇ ਤੇ ਮੁਸ਼ਕਿਲਾਂ ਵੀ ਵਧਾਉਂਦੇ ਨੇ, ਸਾਡੇ ਰਸਤੇ ਦੇ ਵਿੱਚ ਰੁਕਾਵਟਾਂ ਵੀ ਪੈਦਾ ਗੁਰੂ ਸਾਹਿਬ ਕਰਦੇ ਨੇ। ਕਈ ਵਾਰ ਗੁਰੂ ਸਾਹਿਬ ਆਪਣੀ ਮੌਜ ਵਿੱਚ ਜਦੋਂ ਹੁੰਦੇ ਆ ਨਾ, ਤਾਂ ਉਹ ਸਾਡਾ ਇਮਤਿਹਾਨ ਜ਼ਿਆਦਾ ਲੈਂਦੇ ਨੇ।
ਕਿ ਕਿਹਦਾ ਵਿਸ਼ਵਾਸ ਪੱਕਾ ਹੈ ਕਿ ਸਿਰਫ ਉੱਤੋਂ ਉੱਤੋਂ ਹੈ ਜਾਂ ਦਿਖਾਵਾ ਹੈ। ਸੋ ਜਿਹੜਾ ਇਨਸਾਨ ਉਸ ਜਿਹੜੀ ਪ੍ਰੀਖਿਆ ਦਾ ਟਾਈਮ ਹੁੰਦਾ ਨਾ, ਉਹਦੇ ਵਿੱਚ ਟਿਕਿਆ ਰਹਿ ਗਿਆ, ਵਿਸ਼ਵਾਸ ਬਣਾ ਕੇ ਰੱਖ ਗਿਆ ਕਿ ਨਹੀਂ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ, ਕੋਈ ਗੱਲ ਨਹੀਂ, ਇਹ ਟਾਈਮ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਨਿਕਲ ਜਾਵੇਗਾ, ਤਾਂ ਫਿਰ ਉਹ ਇਨਸਾਨ ਉਸ ਟੈਸਟ ਨੂੰ, ਉਸ ਪੇਪਰ ਨੂੰ ਪਾਸ ਕਰ ਲੈਂਦਾ ਤੇ ਫਿਰ ਗੁਰੂ ਸਾਹਿਬ ਜੀ ਦੀ ਖੁਸ਼ੀ ਦਾ ਪਾਤਰ ਬਣ ਜਾਂਦਾ। ਸੋ ਉਹਨਾਂ ਵਿੱਚੋਂ ਇੱਕ ਚੀਜ਼ ਆ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਗੁਰੂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਆਪਾਂ ਨੂੰ ਕਿਹਾ ਵੀ ਹਮੇਸ਼ਾ ਸ਼ੁਕਰਾਨਾ ਕਰਨਾ, ਕਦੇ ਗਿਲਾ ਸ਼ਿਕਵਾ ਨਹੀਂ ਕਰਨਾ। ਪਰਮਾਤਮਾ ਕਹਿੰਦੇ ਆ ਵੀ ਜੋ ਤੇਰੇ ਕੋਲੇ ਆ ਉਹਦੇ ਲਈ ਕਈ ਹੋਰ ਲੋਕ ਤਰਸਦੇ ਨੇ। ਇੱਕ ਹਕੀਕਤ ਵੀ ਆ, ਮੈਂ ਇੱਕ ਵਾਰੀ ਕਾਫੀ ਟਾਈਮ ਪਹਿਲਾਂ ਵੀਡੀਓ ਦੇਖੀ ਸੀ, ਦੇਖੋ ਆਪਣੇ ਕੋਲੇ ਰਹਿਣ ਨੂੰ ਛੱਤ ਹੈ, ਪਰ ਕਈਆਂ ਕੋਲੇ ਛੱਤ ਵੀ ਨਹੀਂ ਹੈਗੀ। ਜੇ ਦੇਖਿਆ ਜਾਵੇ, ਕਈ ਆਪਾਂ ਦੇਖਦੇ ਨਾ ਵੀਡੀਓਜ਼ ਵਗੈਰਾ ਇਦਾਂ ਦੀਆਂ, ਤਾਂ ਆਪਾਂ ਦੇਖਦੇ ਹਾਂ ਵੀ ਉਹਨਾਂ ਕੋਲ ਛੱਤ ਵੀ ਨਹੀਂ ਹੈ। ਤਾਂ ਪਰਮਾਤਮਾ ਨੇ ਘੱਟੋ ਘੱਟ ਆਪਾਂ ਨੂੰ ਰਹਿਣ ਨੂੰ ਛੱਤ, ਖਾਣ ਨੂੰ ਰੋਟੀ ਪਾਣੀ, ਹਰ ਇੱਕ ਚੀਜ਼ ਦਿੱਤੀ ਹੈ। ਸਭ ਤੋਂ ਵੱਡੀ ਚੀਜ਼ ਸਿਹਤ ਦਿੱਤੀ ਆ। ਜੇ ਆਪਣੀ ਸਿਹਤ ਤੰਦਰੁਸਤ ਆ ਤਾਂ ਆਪਾਂ ਪੈਸਾ ਤਾਂ ਦੇਖੋ ਹੱਥਾਂ ਦੀ ਮੈਲ, ਆਪਾਂ ਕਮਾ ਵੀ ਲੈਂਦੇ ਹਾਂ, ਲੇਕਿਨ ਜੇ ਸਿਹਤ ਠੀਕ ਹੈ ਨਾ ਆਪਣੀ, ਆਪਾਂ ਤੰਦਰੁਸਤ ਆ, ਤੇ ਪਰਮਾਤਮਾ ਦੀ ਸਮਝ ਲਓ ਬਹੁਤ ਵੱਡੀ ਕਿਰਪਾ ਸਾਡੇ ਤੇ। ਸੋ ਤੁਸੀਂ ਕੀ ਕਰਨਾ, ਜੋ ਚੀਜ਼ ਮੈਂ ਕਰਦੀ ਹਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਜਦੋਂ ਵੀ ਤੁਸੀਂ ਰਾਤ ਨੂੰ ਸੌਣਾ, ਸੌਣ ਤੋਂ ਪਹਿਲਾਂ ਨਾ ਹਮੇਸ਼ਾ ਪੰਜ ਦਸ ਮਿੰਟ ਜਿਹੜੀ ਹੈਗੀ ਆ ਚੌਂਕੜੀ ਮਾਰ ਕੇ ਆਪਣੀ ਜਿਹੜੀ ਆ ਸੁਰਤ ਹੈ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਲਾ ਕੇ ਮਨ ਨੂੰ ਸ਼ਾਂਤ ਕਰਨਾ। ਜਿਹੜੇ ਹੋਰ ਜਿਹੜੇ ਦੁਨਿਆਵੀ ਆਪਣੇ ਕੰਮ ਨੇ, ਕੰਮ ਧੰਦੇ ਆ, ਜਿਵੇਂ ਆਪਾਂ ਕਈ ਵਾਰੀ ਸੋਚਣ ਲੱਗ ਜਾਂਦੇ ਹਾਂ ਸਵੇਰੇ ਉੱਠ ਕੇ ਆਹ ਕਰਨਾ, ਆਹ ਕਰਨਾ, ਇਹਨਾਂ ਚੀਜ਼ਾਂ 'ਚੋਂ ਆਪਣੇ ਦਿਮਾਗ ਨੂੰ ਹਟਾਉਣਾ, ਜਾਂ ਕਈ ਵਾਰੀ ਟੈਨਸ਼ਨ ਹੁੰਦੀ ਹੈ ਕਿਸੇ ਚੀਜ਼ ਦੀ ਵੀ ਮੇਰਾ ਆਹ ਪ੍ਰੋਬਲਮ ਚੱਲ ਰਹੀ, ਉਹਨਾਂ ਚੀਜ਼ਾਂ ਤੋਂ ਦਿਮਾਗ ਨੂੰ ਹਟਾ ਕੇ ਮਨ ਨੂੰ ਸ਼ਾਂਤ ਕਰਨਾ। ਦੋ ਤਿੰਨ ਵਾਰ ਲੰਬੀ ਸਾਹ ਲੈਣੀ ਹੈ, ਫਿਰ ਉਹ ਲੰਬੀ ਸਾਹ ਛੱਡਣੀ ਹੈ। ਉਹਦੇ ਨਾਲ ਕੀ ਹੈ, ਸਾਡਾ ਸਟ੍ਰੈਸ ਲੈਵਲ ਜਿਹੜਾ ਹੈਗਾ ਉਹ ਥੱਲੇ ਆਊਗਾ, ਸਾਡਾ ਮਨ ਸ਼ਾਂਤ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ, ਪੰਜ ਵਾਰ ਤੁਸੀਂ mulmantar ਸਾਹਿਬ ਦਾ ਪਾਠ ਕਰਨਾ। ਹੁਣ ਵੀਡੀਓ ਨਾ ਕੱਟ ਦਿਓ, ਉਸ ਤੋਂ ਬਾਅਦ ਕਰਨਾ ਕੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਉਹ ਵੀ ਚੀਜ਼ ਤੁਸੀਂ ਜ਼ਰੂਰ ਕਰਨੀ ਹੈ। ਪੰਜ ਵਾਰ ਤੁਸੀਂ mulmantar ਸਾਹਿਬ ਦਾ ਪਾਠ ਕਰਨਾ। ਕਿਵੇਂ ਕਰਨਾ? ਸਹਿਜੇ ਸਹਿਜੇ ਬੜੇ ਪਿਆਰ ਨਾਲ ਕਰਨਾ। ਇਹ ਨਹੀਂ ਕਿ ਤੁਸੀਂ ਕਰ ਰਹੇ ਹੋ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਇਦਾਂ ਨਹੀਂ ਕਰਨਾ, ਇੰਨੀ ਸਪੀਡ ਨਾਲ ਨਹੀਂ ਕਰਨਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਇਸ ਤਰੀਕੇ ਨਾਲ ਕਰਨਾ ਹੈ। ਜਦੋਂ ਤੁਸੀਂ ਇਸ ਤਰੀਕੇ ਨਾਲ ਪੰਜ ਵਾਰ mulmantar ਸਾਹਿਬ ਦਾ ਜਾਪ ਕਰੋਗੇ, ਤੁਹਾਡਾ ਮਨ ਬਹੁਤ ਜ਼ਿਆਦਾ ਸ਼ਾਂਤ ਹੋ ਜੂ, ਤੁਹਾਡਾ ਦਿਮਾਗ ਸ਼ਾਂਤ ਹੋ ਜੂ। ਉਸ ਤੋਂ ਬਾਅਦ ਉਸੇ ਸਥਿਤੀ ਵਿੱਚ ਬੈਠੇ ਰਹਿਣਾ, ਹਿੱਲਣਾ ਨਹੀਂ। ਉਸੇ ਸਥਿਤੀ ਵਿੱਚ ਬੈਠੇ ਬੈਠੇ, ਉਸੇ ਤਰੀਕੇ ਨਾਲ ਬੈਠੇ ਬੈਠੇ ਅੱਖਾਂ ਬੰਦ ਹੋਣੀਆਂ ਚਾਹੀਦੀਆਂ ਤੁਹਾਡੀਆਂ ਜਦੋਂ ਤੁਸੀਂ mulmantar ਸਾਹਿਬ ਦਾ ਜਾਪ ਕਰਨਾ। ਫਿਰ ਤੁਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਪਦੇ ਦਿਨ ਦੇ ਜਿਹੜੀਆਂ ਭੁੱਲਾਂ ਹੋਈਆਂ ਉਹਦੀ ਮਾਫੀ ਮੰਗਣੀ ਹੈ ਕਿ ਹੇ ਗੁਰੂ ਸਾਹਿਬ ਮਹਾਰਾਜ ਜੀ, ਕਿਰਪਾ ਕਰਿਓ, ਆਪ ਜਾਣੀ ਜਾਣੋ, ਮੈਥੋਂ ਦਿਨ ਦੇ ਟਾਈਮ ਜੋ ਜੋ ਗਲਤੀਆਂ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਹੋਈਆਂ ਹੋਣ ਤਾਂ ਮੈਨੂੰ ਉਹਨਾਂ ਲਈ ਮਾਫੀ ਦੇਣਾ, ਮੈਥੋਂ ਕੋਈ ਪਾਪ ਹੋ ਗਿਆ ਹੋਵੇ ਤਾਂ ਮੈਨੂੰ ਮਾਫ ਕਰਨਾ। ਗੁਰੂ ਸਾਹਿਬ ਜੀ, ਆਪ ਦੀ ਕਿਰਪਾ ਸਦਕਾ ਮੇਰਾ ਜਿਹੜਾ ਦਿਨ ਹੈ ਉਹ ਖੁਸ਼ੀਆਂ ਭਰਿਆ ਬਤੀਤ ਹੋਇਆ। ਗੁਰੂ ਸਾਹਿਬ ਕਿਰਪਾ ਕਰੋ, ਮੇਰੀ ਰਾਤ ਵੀ ਖੁਸ਼ੀਆਂ ਭਰੀ ਬਤੀਤ ਹੋਵੇ। ਪਰਮਾਤਮਾ ਜੀ ਮਿਹਰ ਕਰਨਾ, ਸਭ ਦੇ ਘਰੇ, ਚਾਹੇ ਕੋਈ ਦੁਸ਼ਮਣ ਹੈ ਚਾਹੇ ਕੋਈ ਵੈਰੀ ਹੈ, ਸਭ ਦੇ ਘਰੇ ਜਿਹੜਾ ਦਿਨ ਹੈ ਖੁਸ਼ੀਆਂ ਵਾਲਾ ਚੜ੍ਹੇ, ਖੁਸ਼ੀਆਂ ਲੈ ਕੇ ਆਵੇ। ਗੁਰੂ ਸਾਹਿਬ ਜੀ ਮਿਹਰ ਕਰਿਓ, ਮੈਂ ਆਪ ਜੀ ਦਾ ਨਾਮ ਸਿਮਰਦੇ ਸੌਂ ਰਹੀ ਹਾਂ ਤੇ ਆਪ ਜੀ ਦਾ ਨਾਮ ਸਿਮਰਦੇ ਆਪ ਜੀ ਦੀ ਬਾਣੀ ਪੜ੍ਹਦੇ ਹੀ ਉੱਠਾਂ। ਵਾਹਿਗੁਰੂ ਜੀ ਕਿਰਪਾ ਕਰਿਓ। ਗੁਰੂ ਸਾਹਿਬ ਜੀ, ਦਿਨ ਦੇ ਟਾਈਮ ਤੁਸੀਂ ਮੈਨੂੰ ਜੋ ਖਾਣ ਲਈ ਦਿੱਤਾ, ਜੋ ਪੀਣ ਲਈ ਦਿੱਤਾ, ਜੋ ਹੰਢਾਉਣ ਲਈ ਦਿੱਤਾ, ਜੋ ਖਰਚਣ ਲਈ ਦਿੱਤਾ, ਉਹਨਾਂ ਸਾਰੀਆਂ ਚੀਜ਼ਾਂ ਲਈ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਗੁਰੂ ਮਹਾਰਾਜ ਜੀ, ਅਸੀਂ ਤੁਹਾਡਾ ਦਿੱਤਾ ਖਾਂਦੇ ਹਾਂ, ਤੁਹਾਡਾ ਹੀ ਦਿੱਤਾ ਪਾਉਂਦੇ ਹਾਂ, ਤੁਹਾਡਾ ਹੀ ਦਿੱਤਾ ਪੀਂਦੇ ਹਾਂ, ਤੁਹਾਡਾ ਹੀ ਦਿੱਤਾ ਖਰਚਦੇ ਹਾਂ ਤੇ ਤੁਹਾਡਾ ਹੀ ਦਿੱਤਾ ਹੰਢਾਉਂਦੇ ਹਾਂ। ਗੁਰੂ ਸਾਹਿਬ ਜੀ ਕਿਰਪਾ ਕਰਿਓ, ਆਪ ਜੀ ਮੇਰੀ ਝੋਲੀ ਦੇ ਵਿੱਚ ਨਾਮ ਦੀ ਦਾਤ ਤੇ ਅੰਮ੍ਰਿਤ ਵੇਲੇ ਦੀ ਦਾਤ ਜ਼ਰੂਰ ਬਖਸ਼ਿਓ। ਗੁਰੂ ਸਾਹਿਬ ਜੀ, ਆਪ ਦਾ ਕੋਟਨ ਕੋਟ ਸ਼ੁਕਰਾਨਾ। ਤੁਸੀਂ ਇਸ ਤਰੀਕੇ ਨਾਲ ਹਰ ਰੋਜ਼ ਅਰਦਾਸ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਆਪਾਂ ਨੂੰ ਕਿਹਾ ਵੀ ਐ ਬੰਦਿਆ, ਤੂੰ ਗਿਲੇ ਸ਼ਿਕਵੇ ਤਾਂ ਬਹੁਤ ਕਰਦਾ, ਬਹੁਤ ਸ਼ਿਕਾਇਤਾਂ ਕਰਦਾ। ਦੇਖੋ ਨਾ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ, ਕਈ ਇੱਦਾਂ ਦੇ ਵੀ ਲੋਕ ਨੇ ਜੋ ਬਿਲਕੁਲ ਵੀ ਪਾਠ ਨਹੀਂ ਕਰਦੇ, ਬਿਲਕੁਲ ਵੀ ਵਾਹਿਗੁਰੂ ਦਾ ਨਾਮ ਨਹੀਂ ਸਿਮਰਦੇ, ਲੇਕਿਨ ਜਦੋਂ ਵੀ ਮੁਸ਼ਕਿਲ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਉਲਾਂਭਾ, ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ, ਮੇਰੇ ਨਾਲ ਤਾਂ ਰੱਬ ਇੱਦਾਂ ਹੀ ਕਰਦਾ, ਮੇਰੇ ਤਾਂ ਪਰਮਾਤਮਾ ਵੈਰ ਪਿਆ ਹੋਇਆ ਹੈ ਨਾ। ਇੱਦਾਂ ਦੀਆਂ ਆਪਾਂ ਕਈ ਵਾਰੀ ਆਪਾਂ ਵੀ ਇਹ ਚੀਜ਼ਾਂ ਬੋਲ ਦਿੰਦੇ ਹੋਵਾਂਗੇ ਗਲਤੀ ਦੇ ਨਾਲ, ਪਰ ਇੱਕ ਚੀਜ਼ ਸਮਝਣ ਦੀ ਲੋੜ ਹੈ ਵੀ ਜਦੋਂ ਅਸੀਂ ਵਾਹਿਗੁਰੂ ਨੂੰ ਕਦੇ ਧਿਆਇਆ ਨਹੀਂ, ਪਾਠ ਆਪਾਂ ਕਦੇ ਕਰਿਆ ਨਹੀਂ, ਤੇ ਉਲਾਂਭੇ ਆਪਾਂ ਰੱਬ ਨੂੰ ਕਿਸ ਚੀਜ਼ ਦੇ ਦਿੰਦੇ ਹਾਂ? ਦੇਖੋ, ਜੇ ਆਪਾਂ ਬਾਜ਼ਾਰ ਦੇ ਵਿੱਚ ਵੀ ਕੋਈ ਚੀਜ਼ ਲੈਣ ਜਾਂਦੇ ਹਾਂ ਨਾ, ਤਾਂ ਉਹਦੇ ਲਈ ਵੀ ਸਾਨੂੰ ਇੱਕ ਕੀਮਤ ਚੁਕਾਉਣੀ ਪੈਂਦੀ ਆ, ਹਨਾ। ਤੁਸੀਂ ਇਹ ਸਮਝੋ ਵੀ ਅਸੀਂ ਇਹ ਦਸ ਜਿਹੜਾ ਸਵਾਸਾਂ ਦਾ ਦਸਵੰਧ ਆ ਉਹ ਤਾਂ ਆਪਾਂ ਕਦੇ ਕੱਢਿਆ ਨਹੀਂ, ਲੇਕਿਨ ਲਾਂਭੇ ਉਲਾਂਭੇ ਆਪਾਂ ਰੱਬ ਨੂੰ ਬਹੁਤ ਵੱਡੇ ਵੱਡੇ ਦਿੰਦੇ ਆ, ਰੱਬਾ ਤੂੰ ਆਹ ਨਹੀਂ ਕੀਤਾ, ਸਾਡੇ ਲਈ ਇਹ ਨਹੀਂ ਕੀਤਾ। ਤਾਂ ਇਹਨਾਂ ਚੀਜ਼ਾਂ ਨੂੰ ਸਾਨੂੰ ਸਮਝਣ ਦੀ ਲੋੜ ਹੈ। ਆਪਾਂ ਹਰ ਰੋਜ਼ ਹੁਣ ਤੁਸੀਂ ਇਹ ਪ੍ਰਣ ਬਣਾ ਲੈਣਾ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਵਾਰ mulmantar ਸਾਹਿਬ ਦਾ ਪਾਠ ਕਰਕੇ ਜਿਸ ਤਰੀਕੇ ਨਾਲ ਜਿਹੜੀ ਮੈਂ ਚੀਜ਼ ਤੁਹਾਡੇ ਨਾਲ ਸ਼ੇਅਰ ਕੀਤੀ ਆ, ਇਹ ਜ਼ਰੂਰ ਬੋਲਣੀ ਆ। ਇਹਦੇ ਨਾਲ ਕੀ ਹੁੰਦਾ, ਗੁਰੂ ਸਾਹਿਬ ਖੁਸ਼ ਹੁੰਦੇ ਨੇ ਕਿ ਮੈਂ ਇਹਨੂੰ ਜੋ ਦਿੱਤਾ ਨਾ, ਇਹ ਉਹਦੇ 'ਚ ਕਿੰਨਾ ਖੁਸ਼ ਹੈ, ਕਿੰਨਾ ਸ਼ੁਕਰਾਨਾ ਕਰਦਾ, ਤਾਂ ਫਿਰ ਪਰਮਾਤਮਾ ਸਾਡੇ ਤੇ ਹੋਰ ਕਿਰਪਾ ਕਰਦਾ, ਯੂਨੀਵਰਸ ਵੀ ਖੁਸ਼ ਹੁੰਦਾ ਵੀ ਜੋ ਇਹਦੇ ਕੋਲੇ ਹੈ, ਜੋ ਇਹਨੂੰ ਦਿੱਤਾ, ਇਹ ਕਿੰਨਾ ਸ਼ੁਕਰਾਨਾ ਕਰਦਾ, ਕਿੰਨਾ ਖੁਸ਼ ਆ ਉਹਨਾਂ ਚੀਜ਼ਾਂ ਦੇ ਲਈ, ਇਹਨੂੰ ਹੋਰ ਮਿਲਣਾ ਚਾਹੀਦਾ। ਤੇ ਜੇ ਅਸੀਂ ਇਹਦੇ ਉਲਟ ਕਰਦੇ ਹਾਂ, ਦੇਖੋ, ਸਾਨੂੰ ਰਹਿਣ ਨੂੰ ਘਰ ਮਿਲਿਆ, ਖਾਣ ਨੂੰ ਰੋਟੀ ਮਿਲੀ ਆ, ਪਾਉਣ ਨੂੰ ਕੱਪੜੇ ਮਿਲੇ ਆ, ਲੇਕਿਨ ਫਿਰ ਵੀ ਆਪਾਂ ਕਹੀ ਜਾਂਦੇ ਹਾਂ, ਰੱਬਾ ਸਾਡੇ ਨਾਲ ਤਾਂ ਤੂੰ ਐਂ ਕੀਤਾ, ਸਾਡੇ ਕੋਲ। ਦੇਖੋ, ਘਰ ਜਿਹੜਾ ਹੈਗਾ ਜਾਂ ਆਪਾਂ ਕਹੇ ਜਾਇਦਾਦ, ਇਹ ਨਾਲ ਨਹੀਂ ਜਾਣੀ। ਹਾਂ, ਦੁਨਿਆਵੀ ਚੀਜ਼ਾਂ ਦੀ ਪੂਰਤੀ ਲਈ ਇਹਨਾਂ ਦੀ ਜ਼ਰੂਰਤ ਹੁੰਦੀ ਹੈ ਜਾਂ ਸਾਨੂੰ ਦੁਨਿਆਵੀ ਜ਼ਿੰਦਗੀ ਜਿਉਣ ਵਾਸਤੇ ਇਹਨਾਂ ਦੀ ਲੋੜ ਹੁੰਦੀ ਆ, ਪਰ ਨਾਲ ਇਹਨਾਂ ਦੇ ਵਿੱਚੋਂ ਕੁਝ ਵੀ ਨਹੀਂ ਜਾਣਾ, ਨਾਲ ਸਿਰਫ ਆਪਣੇ ਕਰਮ ਜਾਣੇ ਆ। ਸੋ ਕਰਮ ਆਪਾਂ ਚੰਗੇ ਕਮਾਉਣੇ ਆ, ਦੁਨਿਆਵੀ ਜ਼ਿੰਦਗੀ ਜਿਉਂਦੇ ਜਿਉਂਦੇ ਵੀ ਆਪਾਂ ਚੰਗੇ ਕਰਮ ਕਮਾ ਸਕਦੇ ਆ। ਇਹ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਵੀ ਕਿਹਾ। ਕਿਵੇਂ ਕਮਾ ਸਕਦੇ ਆ? ਆਪਾਂ ਉਹਨਾਂ ਸਾਰੇ ਵਿਕਾਰਾਂ ਨੂੰ ਛੱਡਣਾ ਜੋ ਗੁਰੂ ਸਾਹਿਬ ਨੇ gurbani ਦੇ ਵਿੱਚ ਆਪਾਂ ਨੂੰ ਛੱਡਣ ਵਾਸਤੇ ਕਿਹਾ ਹੈ। ਕਦੇ ਕਿਸੇ ਦਾ ਮਾੜਾ ਨਾ ਸੋਚੋ, ਹਮੇਸ਼ਾ ਭਲਾ ਕਰੋ, ਹਮੇਸ਼ਾ ਚੰਗੇ ਲਈ ਅਰਦਾਸ ਕਰੋ। ਦੇਖੋ, ਜਿਵੇਂ ਅਰਦਾਸ ਦੇ ਵਿੱਚ ਮੈਂ ਤੁਹਾਨੂੰ ਸ਼ੇਅਰ ਕੀਤਾ ਸੀ ਨਾ ਵੀ ਗੁਰੂ ਸਾਹਿਬ ਵੈਰੀ ਤੇ ਵੈਰੀ, ਦੁਸ਼ਮਣ ਤੇ ਦੁਸ਼ਮਣ ਦੇ ਘਰ ਵੀ ਸੁੱਖ ਦਾ ਦਿਨ ਚੜ੍ਹਾਈਂ। ਤੇ ਦੇਖੋ, ਆਪਾਂ ਉਹਨਾਂ ਲਈ ਵੀ ਅਰਦਾਸ ਕਰਦੇ ਹਾਂ ਜੋ ਸਾਡਾ ਚਾਹੇ ਮਾੜਾ ਹੀ ਸੋਚਦੇ ਹੋਣ, ਤਾਂ ਪਰਮਾਤਮਾ ਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਚਨ ਕੀਤੇ ਨੇ ਕਿ ਚਾਹੇ ਤੇਰਾ ਕੋਈ ਮਾੜਾ ਕਰਦਾ, ਜਿਹੜਾ ਤੇਰਾ ਚੰਗਾ ਕਰਦਾ ਤੂੰ ਉਹਦਾ ਤਾਂ ਚੰਗਾ ਕਰਨਾ ਹੀ ਕਰਨਾ, ਜੋ ਤੇਰਾ ਮਾੜਾ ਕਰਦਾ ਉਹਦਾ ਵੀ ਚੰਗਾ ਕਰਨਾ, ਤੇ ਤੇਰਾ ਮਾੜਾ ਕਦੇ ਮੈਂ ਹੋਣ ਨਹੀਂ ਦਿੰਦਾ। ਫਿਰ ਚਾਹੇ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ, ਪਰਮਾਤਮਾ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਰੱਖਿਆ ਜ਼ਰੂਰ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।